ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਗਰਮੀ ਵੱਧ ਵੱਧ ਰਹੀ ਸੀ, ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋ ਰਹੇ ਸੀ। ਪਰ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਚਾਨਕ ਮੌਸਮ ਦਾ ਮਿਜਾਜ਼ ਬਦਲਿਆ, ਕਈ ਇਲਾਕਿਆਂ ਦੇ ਵਿੱਚ ਤੇਜ਼ ਤੂਫਾਨ ਆਇਆ ਤੇ ਮੀਂਹ ਵੀ ਆਏ, ਕਈ ਇਲਾਕਿਆਂ ਦੇ ਵਿੱਚ ਗੜੇ ਵੀ ਪਏ। ਤੇ ਹੁਣ ਮੀਂਹ ਮਗਰੋਂ ਕਿਸ ਤਰੀਕੇ ਦੇ ਹਾਲਾਤ ਬਣੇ ਨੇ, ਕਿਉਂਕਿ ਕੱਲ ਪੂਰੀ ਰਾਤ ਮੀਂਹ ਪੈਂਦਾ ਰਿਹਾ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੰਡਰਪਾਸ ਦੇ ਵਿੱਚ ਪਾਣੀ ਭਰ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਜਪੁਰੇ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੰਡਰਪਾਸ ਦੇ ਵਿੱਚ ਜਦੋਂ ਪਾਣੀ ਭਰਿਆ ਹੋਇਆ, ਲੋਕਾਂ ਨੂੰ ਇੱਥੋਂ ਲੰਘਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਪਰੇਸ਼ਾਨ ਜ਼ਰੂਰ ਹੋ ਰਹੇ ਨੇ, ਕਿਉਂਕਿ ਕੱਲ ਜਿਸ ਤਰੀਕੇ ਦੇ ਨਾਲ ਤੇਜ਼ ਹਨੇਰੀ ਆਈ ਸੀ, ਮੀਂਹ ਪਿਆ ਸੀ, ਉਸ ਤੋਂ ਬਾਅਦ ਸੜਕਾਂ ਤੇ ਦਰਖਤ ਡਿੱਗ ਗਏ ਦਰਖਤ ਡਿੱਗ ਗਏ ਇਸ ਤੋਂ ਬਾਅਦ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸੜਕ ਤੇ ਦਰਖਤ ਜਿਹੜੇ ਨੇ ਡਿੱਗੇ ਹੋਏ ਨੇ। ਆਵਾਜਾਈ ਜ਼ਰੂਰ ਪ੍ਰਭਾਵਿਤ ਹੁੰਦੀ ਹੈ ਜਦੋਂ ਇਸ ਤਰੀਕੇ ਦੇ ਨਾਲ ਮੀਂਹ ਮਗਰੋਂ ਹਾਲਾਤ ਬਣ ਜਾਂਦੇ। ਬੋਰਡਸ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਬੋਰਡ ਹੋਣ ਜਾਂ ਫਿਰ ਗੱਲ ਕੀਤੀ ਜਾਵੇ ਜੋ ਟ੍ਰੈਫਿਕ ਪੁਲਿਸ ਦੀ ਬੈਰੀਕੇਟਿੰਗ ਹੁੰਦੀ ਹੈ, ਉਹ ਵੀ ਸੜਕਾਂ ਤੇ ਡਿੱਗੀ ਹੋਈ ਸੀ, ਕਿਉਂਕਿ ਤੇਜ਼ ਹਨੇਰੀ ਚੱਲ ਰਹੀ ਸੀ, ਤੂਫਾਨ ਆਇਆ ਹੋਇਆ ਸੀ, ਜਿਸ ਦੇ ਕਾਰਨ ਇਹ ਸਾਰੀਆਂ ਚੀਜ਼ਾਂ ਡਿੱਗ ਗਈਆਂ। ਇਸ ਦੇ ਕਾਰਨ ਕਈ ਲੋਕਾਂ ਦੇ ਘਰਾਂ ਦਾ ਨੁਕਸਾਨ ਵੀ ਹੋਇਆ, ਕਿਉਂਕਿ ਜੋ ਟੈਂਕੀਆਂ ਹੁੰਦੀਆਂ ਨੇ ਉਹ ਡਿੱਗ ਜਾਂਦੀਆਂ ਨੇ, ਜੇਕਰ ਗੱਲ ਕੀਤੀ ਜਾਵੇ ਸ਼ੈੱਡ ਟੁੱਟ ਜਾਂਦੇ ਨੇ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ। ਰਾਜਪੁਰੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੀਂਹ ਮਗਰੋਂ ਕੀ ਹਾਲਾਤ ਬਣੇ ਹੋਏ ਨੇ। ਤਾਂ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਤਾਪਮਾਨ ਵੱਧ ਰਿਹਾ ਸੀ, ਪਹਿਲਾਂ ਇਹ ਕਿਹਾ ਗਿਆ ਸੀ ਕਿ ਗਰਮੀ ਇਸੇ ਤਰੀਕੇ ਦੇ ਨਾਲ ਪਰੇਸ਼ਾਨ ਕਰੇਗੀ, ਪਰ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਦੇਖੀ ਗਈ ਤੇ ਮੌਸਮ ਦੇ ਵਿਭਾਗ ਦੇ ਵੱਲੋਂ ਕਿਹਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਮਿਜਾਜ਼ ਜ਼ਰੂਰ ਬਦਲੇਗਾ। ਤੇ ਇਸ ਲਈ ਕੱਲ ਵੀ ਮੌਸਮ ਦਾ ਮਿਜਾਜ਼ ਬਦਲਿਆ, ਤੇਜ਼ ਹਵਾਵਾਂ ਚੱਲੀਆਂ, ਮੀਂਹ ਪਏ ਅਤੇ ਕਈ ਥਾਵਾਂ ਤੇ ਗੜੇਮਾਰੀ ਵੀ ਹੋਈ। ਇਸ ਤੋਂ ਇਲਾਵਾ ਕਈ ਥਾਵਾਂ ਤੇ ਬੱਤੀ ਗੁੱਲ ਵੀ ਹੋ ਗਈ, ਕਈ ਕਈ ਘੰਟੇ ਜਿਹੜੀ ਬਿਜਲੀ ਨਹੀਂ ਆਈ, ਬਿਜਲੀ ਦੀ ਸਪਲਾਈ ਬੰਦ ਹੋ ਗਈ ਸੀ, ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋਏ ਸੀ। ਤੇ ਹੁਣ ਕਿਸ ਤਰੀਕੇ ਦੇ ਨਾਲ ਮੀਂਹ ਮਗਰੋਂ ਹਾਲਾਤ ਕੀ ਬਣ ਗਏ ਨੇ, ਅੰਡਰਪਾਸ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਇਹ ਸਰਕਾਰ ਦੇ ਦਾਅਵਿਆਂ ਦੀ ਜਿਹੜੀ ਹੈ ਪੋਲ ਖੋਲੀ ਜਾਂਦੀ ਹੈ ਕਿ ਸਰਕਾਰ ਦਾਅਵੇ ਤਾਂ ਜ਼ਰੂਰ ਵੱਡੇ ਵੱਡੇ ਕਰਦੀ ਹੈ ਕਿ ਪੂਰੀ ਤਰੀਕੇ ਦੇ ਨਾਲ ਵਿਵਸਥਾ ਕੀਤੀ ਗਈ ਹੈ, ਪਰ ਪਾਣੀ ਜਦੋਂ ਭਰ ਜਾਂਦਾ ਹੈ, ਹਾਲਾਂਕਿ ਲੋਕ ਪਹਿਲਾਂ ਮੌਸਮ ਕਰਕੇ ਪਰੇਸ਼ਾਨ ਹੁੰਦੇ ਨੇ ਕਿ ਗਰਮੀ ਬਹੁਤ ਹੁੰਦੀ ਹੈ, ਮੀਂਹ ਪੈਣਾ ਚਾਹੀਦਾ, ਪਰ ਜਦੋਂ ਮੀਂਹ ਪੈਂਦਾ ਤੇ ਉਸ ਤਰੀਕੇ ਤੋਂ ਬਾਅਦ ਇਹ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਜਦੋਂ ਪਾਣੀ ਭਰ ਜਾਂਦਾ ਹੈ ਤਾਂ ਲੋਕਾਂ ਨੂੰ ਉਸ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤਾਂ ਰਾਜਪੁਰੇ ਦੀ ਇਹ ਤਸਵੀਰਾਂ, ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਹਾਲੇ ਤੁਹਾਨੂੰ ਅਸੀਂ ਸਿਰਫ ਰਾਜਪੁਰੇ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਦਰਖਤ ਡਿੱਗੇ ਹੋਏ ਨੇ, ਕਿਉਂਕਿ ਪੰਜਾਬ ਚੰਡੀਗੜ੍ਹ ਦੇ ਵਿੱਚ ਕੱਲ ਅਚਾਨਕ ਮੌਸਮ ਦਾ ਮਿਜਾਜ਼ ਬਦਲਿਆ ਸੀ, ਜਿਸ ਦੇ ਕਾਰਨ ਕਈ ਥਾਵਾਂ ਤੇ ਗੱਲ ਕੀਤੀ ਜਾਵੇ ਤੇਜ਼ ਹਨੇਰਾ ਜਿਹੜਾ ਗੜੇ ਪਏ ਸੀ, ਹਨੇਰਾ ਛਾ ਗਿਆ ਸੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤੇਈ, ਚੌਵੀ ਤੇ ਪੱਚੀ ਨੂੰ ਕੁਝ ਥਾਵਾਂ ਤੇ ਹਲਕੀ ਤੇ ਦਰਮਿਆਨੀ ਬਾਰਿਸ਼ ਦੀ ਵੀ ਸੰਭਾਵਨਾ ਦਿੱਤੀ ਗਈ ਹੈ ਕਿ ਅੱਜ, ਕੱਲ੍ਹ ਤੇ ਪਰਸੋਂ ਕੁਝ ਥਾਵਾਂ ਤੇ ਕਈ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ। ਜਿਸ ਤਰੀਕੇ ਦੇ ਨਾਲ ਕੱਲ੍ਹ ਮੌਸਮ ਦਾ ਮਿਜਾਜ਼ ਮਿਲਿਆ ਬਦਲਿਆ ਅਤੇ ਗਰਮੀ ਤੋਂ ਰਾਹਤ ਮਿਲੀ, ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਦੇਖੀ ਗਈ ਤੇ ਹੁਣ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਖੁਸ਼ਕ ਨਹੀਂ ਰਹੇਗਾ, ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆਏਗੀ। ਜੇਕਰ ਅੱਜ ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦਾ ਮਿਜਾਜ਼ ਜਿਹੜਾ ਹੈ ਅੱਜ ਕਿਤੇ ਨਾ ਕਿਤੇ ਧੁੱਪ ਨਜ਼ਰ ਆ ਰਹੀ ਹੈ, ਅੱਜ ਜਿਹੜੀ ਹੈ ਗਰਮੀ ਜ਼ਰੂਰ ਮਹਿਸੂਸ ਕੀਤੀ ਜਾ ਰਹੀ ਹੈ, ਪਰ ਕੱਲ੍ਹ ਜਦੋਂ ਸ਼ਾਮ ਦਾ ਵੇਲਾ ਹੁੰਦਾ ਅਚਾਨਕ ਬੱਦਲ ਛਾ ਜਾਂਦੇ ਨੇ, ਤੇਜ਼ ਘਟਾ ਜਿਹੜੀ ਕਾਲੀ ਘਟਾ ਛਾ ਜਾਂਦੀ ਹੈ, ਜਿਸ ਤੋਂ ਬਾਅਦ ਅਚਾਨਕ ਹਨੇਰੀਆਂ ਚੱਲਣ ਲੱਗ ਪੈਂਦੀਆਂ ਨੇ ਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਤੇ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਜਿੱਥੇ ਮੀਂਹ ਦੇ ਕਾਰਨ ਮੌਸਮ ਦਾ ਮਿਜਾਜ਼ ਬਦਲਿਆ ਸੀ। ਪਰ ਹੁਣ ਮੀਂਹ ਮਗਰੋਂ ਕਿਸ ਤਰੀਕੇ ਦੇ ਹਾਲਾਤ ਬਣੇ ਨੇ, ਇਹ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਜੋ ਆਟੋ ਚਾਲਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਜਦੋਂ ਮੌਸਮ ਦਾ ਮਿਜਾਜ਼ ਬਦਲਦਾ, ਜਦੋਂ ਹਨੇਰੀ ਚੱਲਦੀ ਹੈ, ਤੂਫਾਨ ਆਉਂਦਾ, ਤਾਂ ਉਹਨਾਂ ਨੂੰ ਵੀ ਕਾਫੀ ਨੁਕਸਾਨ ਹੁੰਦਾ, ਕਿਉਂਕਿ ਜੋ ਇੱਕ ਆਟੋ ਚਾਲਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਆਟੋ ਦੇ ਜੋ ਅਗਲਾ ਹਿੱਸਾ ਸੀ ਉਹ ਨੁਕਸਾਨਿਆ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹਵਾਵਾਂ ਚੱਲਦੀਆਂ ਨੇ ਦਰਖਤ ਡਿੱਗ ਜਾਂਦੇ ਨੇ, ਦਰਖਤ ਡਿੱਗਣ ਦੇ ਨਾਲ ਜੋ ਹੁੰਦੇ ਆਲੇ ਦੁਆਲੇ ਗੱਡੀਆਂ ਹੁੰਦੀਆਂ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੋ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜੋ ਆਟੋ ਚਾਲਕ ਹੈ ਉਸ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਨਾਲ ਗਿਆ ਜੀ, ਨੁਕਸਾਨ ਇਹ ਹੋਇਆ ਜੀ ਜ਼ਿਆਦਾ, ਜਿੰਨਾ ਵੀ ਤੂਫਾਨ ਆਇਆ, ਤੂਫਾਨ ਨੇ ਬਹੁਤ ਜ਼ਿਆਦਾ ਨੁਕਸਾਨ ਕਰ ਲਿਆ ਜੀ।
ਹਾਂ।
ਹਾਂ, ਆਟੋ ਵੀ ਟੁੱਟ ਗਏ ਕਈ ਜਗ੍ਹਾ ਤਾਂ, ਖੜੇ ਖੜੇ ਹਵਾ ਨੇ ਉਡਾ ਦੀ ਰੱਖ ਕੇ ਜੀ, ਇੰਨੀ ਤੇਜ਼ ਹਵਾ ਸੀ ਜੀ।
ਤੇ ਪਾਣੀ ਅ, ਬਰਸਾਤ ਦਾ ਪਾਣੀ ਕਿੱਥੇ ਕਿੱਥੇ ਖੜਿਆ ਸਰ?
ਹਾਂ, ਸਾਰੇ ਰੋਡ ਦੇ ਉੱਪਰ ਖੜਿਆ ਤਾ ਜੀ ਪਾਣੀ, ਔਲੇ ਪਏ ਆ ਜੀ, ਬੁਰਾ ਹਾਲ ਹੈ ਜੀ, ਬੜਾ ਉਹ ਹੋਇਆ ਜੀ। ਇੱਕ ਕਾਰ ਕਾਰ ਠੁੱਕੀ ਜੀ ਉਰੇ, ਇਹ ਸ਼ਰਾਬ ਦੇ ਠੇਕੇ ਵਾਲੇ ਦੀ ਗੱਡੀ ਨਾਲ ਕਾਰ ਲੱਗੀ ਜੀ, ਉਹ ਸਾਰੀ ਅੱਗੇ ਤੇ ਲਾਈਟਾਂ ਲੁੱਟਾਂ ਵੀ ਟੁੱਟੀ ਆ ਵਿਚਾਰੀ, ਤੂਫਾਨ ਇੰਨਾ ਆਇਆ ਜੀ।
ਅੰਡਰ ਅੰਡਰ ਹੂੰ। ਤੇ ਆਪਣਾ ਅੰਡਰਪਾਸ 'ਚ ਵੀ ਪਾਣੀ ਪੂਣੀ ਖੜ ਗਿਆ?
ਬਹੁਤ ਖੜਿਆ ਜੀ, ਲੰਘਣੇ ਤੇ ਜਨਤਾ ਬੜੀ ਪਰੇਸ਼ਾਨ ਹੈ ਜੀ। ਅੰਡਰ ਬ੍ਰਿਜ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜਨਤਾ, ਬਹੁਤ ਪਾਣੀ ਭਰਿਆ ਖੜਿਆ ਜੀ, ਇੱਡੀ ਖੜਿਆ ਜੀ।
ਬਿਜਲੀ ਦਾ ਕਿੱਦਾਂ ਰਿਹਾ?
ਹਾਂ, ਬਿਜਲੀ ਰਹੀ ਨਹੀਂ ਜੀ, ਸਰਕਾਰ ਗਈ ਹੋਈ, ਰਾਤ ਨੂੰ ਤਿੰਨ ਵਜੇ ਬਿਜਲੀ ਛੱਡੀ ਹੈ ਜੀ।
ਹਾਂ।
ਤਿੰਨ ਵਜੇ ਆਈ ਹੈ ਰਾਤ ਨੂੰ ਬਿਜਲੀ ਦੀ, ਬੱਚ- ਬੱਚਿਆਂ ਨੂੰ ਮੱਛਰ ਖਾ ਗਏ ਆ, ਇੰਨਾ ਮੱਛਰ ਹੈ।